ਸਦੀਆਂ ਤੱਕ, ਜਦੋਂ ਤੱਕ ਦੁਨੀਆ ਰਹੇ, ਉਦੋਂ ਤੱਕ ਦੀਦਾਰ ਸੰਧੂ ਯਾਦਗਾਰੀ ਮੇਲਾ ਹਮੇਸ਼ਾ ਲੱਗਦਾ ਰਹੇ। ਅਸੀਂ ਅੱਧੇ ਬੋਲ ਤੇ ਭੱਜੇ ਆਉਣਾ। ਮੈਂ ਮਤਲਬ 20-22 ਸਾਲਾਂ ਬਾਅਦ ਆਉਣਾ। ਜਗਮੋਹਨ ਦਾ ਮੈਨੂੰ ਫੋਨ ਆਇਆ, ਬਾਈ ਜੀ ਐਤਕੀ ਹਾਜ਼ਰੀ ਲਵਾ ਜਾਓ, ਤੁਹਾਡੀ ਪੀੜ੍ਹੀ ਤੱਕ ਸਾਡਾ ਜ਼ੋਰ ਆ, ਹੁਣ ਤਾਂ ਤੁਹਾਡੀ ਗੱਲ ਸੁਣਦੇ ਨਹੀਂ। ਮੈਂ ਕਿਹਾ ਜੀ ਤੁਸੀਂ ਅੱਧੀ ਰਾਤ ਹੀ ਬੁਲਾਵੋ, ਅਸੀਂ ਤਾਂ ਵੀ ਆਉਣ ਨੂੰ ਤਿਆਰ ਹਾਂ। ਮੈਂ ਕਿਹਾ ਜਮਲਾ ਜੱਟ ਉਹਨਾਂ ਦੇ ਪਰਿਵਾਰ ਦਾ ਕੀ ਮਿਲ ਜੇ, ਅਸੀਂ ਉਹਨਾਂ ਨੂੰ ਵੀ ਸਲਾਮ ਕਰਦੇ ਹਾਂ। ਮਾਨਕ ਪਰਿਵਾਰ 'ਚ ਕੋਈ ਮਿਲ ਜੇ, ਉਹਨੂੰ ਵੀ ਸਲਾਮ ਕਰਦੇ ਹਾਂ। ਸਦੀਕ ਸਾਹਿਬ ਦੀ ਪੀੜ੍ਹੀ, ਉਹਨੂੰ ਸਲਾਮ ਕਰਦੇ ਹਾਂ। ਛਿੰਦਾ ਜੀ ਦੀ ਪੀੜ੍ਹੀ ਨੂੰ ਸਲਾਮ ਕਰਦੇ ਹਾਂ। ਇਹ ਮੈਂ ਕਿਹਾ ਤੁਹਾਨੂੰ ਸਲਾਮ ਨਹੀਂ ਮੈਂ ਸਤਿਕਾਰ ਦਿੱਤਾ, ਮੈਂ ਦੀਦਾਰ ਸੰਧੂ ਨੂੰ ਸਤਿਕਾਰ ਹੈ, ਉਹਨਾਂ ਦੇ ਨਾਂ ਨੂੰ ਸਤਿਕਾਰ ਹੈ, ਕਿਉਂਕਿ ਤੁਸੀਂ ਉਹਨਾਂ ਦੇ ਫਰਜ਼ੰਦ ਹੋ, ਤੁਸੀਂ ਉਹਨਾਂ ਦੀ ਪੀੜ੍ਹੀ ਹੋ। ਇਹ ਸਤਿਕਾਰ ਇੱਦਾਂ ਹੀ ਬਣਿਆ ਰਹੂਗਾ। ਚਾਰ ਲਾਈਨਾਂ ਜਿਸ ਸ਼ਖਸੀਅਤ ਲਈ ਅੱਜ ਆਪਾਂ ਆਏ ਹਾਂ, ਕਿਉਂਕਿ ਕਲਾਕਾਰ ਵੀ ਆਪਾਂ ਕਹਿੰਦੇ ਵੀ ਸਟਾਰ ਬਣ ਗਿਆ। ਸਟਾਰ ਹੁੰਦਾ ਤਾਰਾ, ਕਲਾਕਾਰ ਵੀ ਤਾਰਾ ਹੀ ਹੁੰਦਾ, ਉਹ ਹਮੇਸ਼ਾ ਚਮਕਦਾ ਰਹਿੰਦਾ। ਦੀਦਾਰ ਸਾਹਿਬ ਵੀ ਕਿਤੇ ਨਾ ਕਿਸੇ ਰੂਪ ਦੇ ਵਿੱਚ ਉੱਪਰ ਰੋਜ਼ ਚੜ੍ਹਦੇ ਹੋਣਗੇ, ਆਪਾਂ ਨੂੰ ਦਿਖਦੇ ਨਹੀਂ ਪਰ ਦੇਖਣ ਵਾਲੇ ਅੱਖ ਦੇਖ ਲੈਂਦੀ ਹੈ। ਚਾਰ ਲਾਈਨਾਂ ਦੀਦਾਰ ਸੰਧੂ ਹੋਣਾਂ ਲਈ, ਉਹਨਾਂ ਦੀ ਸ਼ਖਸੀਅਤ ਦੇ ਲਈ, ਉਸ ਤੋਂ ਬਾਅਦ ਦੋ ਚਾਰ ਗੀਤਾਂ ਜਿੰਨਾ ਟਾਈਮ ਹੋਇਆ ਮੈਂ ਪੇਸ਼ ਕਰੂੰਗਾ। ਹਾਂਜੀ। ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ। ਜੋਬਨ ਰੁੱਤੇ ਆਸ਼ਿਕ ਮਰਦਾ, ਜਾਂ ਕੋਈ ਕਰਮਾਂ ਵਾਲਾ, ਜਾਂ ਕੋਈ ਕਰਮਾਂ ਵਾਲਾ। ਟਹਿਣਾ ਸਾਹਿਬ ਕਿੱਥੇ ਬੈਠੇ ਨੇ? ਜਗਦੇਵ ਟਹਿਣਾ ਜੀ, ਬੜੇ ਕੈਮਰੇ ਤਾਂ ਬਹੁਤ ਲੱਗੇ ਨੇ, ਸਾਰੇ ਸਤਿਕਾਰਯੋਗ ਨੇ। ਦੇਖੋ ਕਿੱਥੇ ਕਿੱਥੇ ਮੇਲਾ ਜਾ ਰਿਹਾ ਇਹ। ਹਾਂਜੀ, ਇਹ ਦੀਦਾਰ ਸਾਹਿਬ ਲਈ, ਸ਼ਖਸੀਅਤ ਲਈ ਨੇ। ਸੰਧੂ ਜੀ, ਜਗਮੋਹਨ, ਇਹ ਦੀਦਾਰ ਸਾਹਿਬ ਲਈ ਚਾਰ ਲਾਈਨਾਂ ਮੈਂ ਆਪ ਹੀ ਲਿਖੀਆਂ ਨੇ, ਸੁਣੀਂ। ਤੂੰ ਸੀ ਸੱਜਣਾ ਚੰਨ ਵਰਗਾ, ਤੂੰ ਸੀ ਸੱਜਣਾ ਚੰਨ ਵਰਗਾ, ਤੇਰਾ ਨੂਰ ਵੀ ਓਨਾ ਏ। ਤੂੰ ਸੀ ਸੱਜਣਾ ਚੰਨ ਵਰਗਾ, ਤੇਰਾ ਨੂਰ ਵੀ ਓਨਾ ਏ, ਤੇ ਅੱਜ ਦੂਰ ਵੀ ਓਨਾ ਏ। ਕਿਉਂਕਿ ਚੰਨ ਦੂਰ ਹੁੰਦਾ, ਦੂਰੋਂ ਦੂਰੋਂ ਦੇਖਦੇ ਆ। ਤੂੰ ਸੀ ਸੱਜਣਾ ਚੰਨ ਵਰਗਾ, ਤੇਰਾ ਨੂਰ ਵੀ ਓਨਾ ਏ, ਤੇ ਅੱਜ ਦੂਰ ਵੀ ਓਨਾ ਏ। ਤੂੰ ਸੀ ਸੱਜਣਾ ਚੰਨ ਵਰਗਾ। ਤੂੰ ਕੋਸ਼ਿਸ਼ ਨਹੀਂ ਕੀਤੀ ਕਦੇ ਕਿਸੇ ਨੂੰ ਭੰਡਣ ਦੀ। ਕਿ ਫਕਰ ਸੁਭਾਅ ਦੇ ਮਾਲਕ ਸੀ। ਤੂੰ ਕੋਸ਼ਿਸ਼ ਨਹੀਂ ਕੀਤੀ ਕਦੇ ਕਿਸੇ ਨੂੰ ਭੰਡਣ ਦੀ, ਗੁਣ ਕੋਲ ਸੀ ਜੋ ਤੇਰੇ, ਤੂੰ ਕੋਸ਼ਿਸ਼ ਕੀਤੀ ਵੰਡਣ ਦੀ।
ਗੁਣ ਕੋਲ ਸੀ ਜੋ ਤੇਰੇ, ਤੂੰ ਕੋਸ਼ਿਸ਼ ਕੀਤੀ ਵੰਡਣ ਦੀ। ਤੇਰਾ ਸਰੂਰ ਵੀ ਓਨਾ ਏ ਤੇ ਮਸ਼ਹੂਰ ਵੀ ਓਨਾ ਏ ਤੇ ਅੱਜ ਦੂਰ ਵੀ ਓਨਾ ਏ। ਤੂੰ ਸੀ ਸੱਜਣਾ ਚੰਨ ਵਰਗਾ, ਤੇਰਾ ਨੂਰ ਵੀ ਓਨਾ ਏ ਤੇ ਅੱਜ ਦੂਰ ਵੀ ਓਨਾ ਏ।